ਤੋਂ ਵੱਡੀ ਕਾਰਵਾਈ ਜੋ ਹੈ ਮਾਝੇ ਦੇ ਵਿੱਚ ਹੋਣ ਜਾ ਰਹੀ ਹੈ। ਦੱਸ ਦਈਏ ਕਿ ਜੋ ਨਾਮੀ ਗੈਂਗਸਟਰ, ਉਸ ਦੀ ਜਿਹੜੀ ਕੋਠੀ ਢਾਉਣ ਦਾ ਕੰਮ ਜਿਹੜਾ ਪੰਜਾਬ ਪੁਲਿਸ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਭ ਤੋਂ ਪਹਿਲਾਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਇਹ ਜੋ ਕਰੋੜਾਂ ਦੀ ਕੋਠੀ ਹੈਗੀ ਆ, ਇਸ ਨੂੰ ਢਾਇਆ ਜਾ ਰਿਹਾ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੋ ਜੇਸੀਬੀ ਮਸ਼ੀਨਾਂ ਲਗਾ ਕੇ ਇਸ ਕਰੋੜਾਂ ਦੀ ਕੋਠੀ ਨੂੰ ਢਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਇਸ ਵਿਅਕਤੀ ਦੇ ਉੱਤੇ, ਇਸ ਗੈਂਗਸਟਰ ਦੀ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰ ਦਿੰਦੇ ਆ। ਗੁਰਪ੍ਰੀਤ ਸਿੰਘ ਬਿੱਲਾ ਨਾਮੀ ਗੈਂਗਸਟਰ ਆ, ਜੋ ਕਿ ਇਸ ਵੇਲੇ ਜੰਮੂ ਜੇਲ੍ਹ ਦੇ ਵਿੱਚ ਹੈਗਾ। ਦੱਸ ਦਈਏ ਕਿ ਕਰੋੜਾਂ ਦੀ ਕੋਠੀ ਇਸ ਗੈਂਗਸਟਰ ਦੀ ਜਿਹੜੀ ਆ, ਅੱਜ ਪੰਜਾਬ ਪੁਲਿਸ ਵੱਲੋਂ ਨਸ਼ੇ ਦਾ, ਕਿਉਂਕਿ ਜਿੱਥੇ ਕਿ ਇਹ ਪਰਚੇ ਇਸ ਉੱਪਰ ਹੈਗੇ ਨੇ, ਉੱਥੇ ਨਸ਼ੇ ਦੇ ਪਰਚੇ, ਵੱਡੇ ਪਰਚੇ ਜਿਹੜੇ ਨਸ਼ੇ ਦੇ ਇਸ ਦੇ ਉੱਪਰ ਹੈਗੇ ਨੇ, ਤਾਂ ਪਾਕਿਸਤਾਨ ਦੇ ਨਾਲ ਖਾਸ ਸੰਬੰਧ ਜਿਹੜੇ ਆ ਇਸ ਦੇ ਜਿਹੜੇ ਦੱਸੇ ਗਏ ਨੇ, ਤਾਂ ਇਸ ਦੇ ਉੱਪਰ ਵੱਡੇ ਪਰਚੇ ਹੋਣ ਦੇ ਬਾਵਜੂਦ ਕਹਿ ਲਈਏ ਕਿ ਅੱਜ ਵੱਡੀ ਕਾਰਵਾਈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਦੇਖ ਸਕਦੇ ਹੋ ਕਿ ਪੂਰੀ ਕੋਠੀ ਖਾਲੀ ਕਰਾ ਕੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਉਧਰ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਦੋ ਜੇਸੀਬੀਆਂ ਲਗਾਉਣੀਆਂ ਪਈਆਂ, ਤਾਂ ਦੋ ਜੇਸੀਬੀਆਂ ਲਗਾ ਕੇ ਇਸ ਕੋਠੀ ਨੂੰ ਜਿਹੜਾ ਅੱਜ ਢਹਿ ਢਾਈ ਕੀਤਾ ਜਾ ਰਿਹਾ ਹੈ। ਤਾਂ ਵੱਡੀ ਕਾਰਵਾਈ, ਪੁਲਿਸ ਸਰਕਾਰ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ। ਲੰਬੇ ਸਮੇਂ ਤੋਂ ਜੋ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਜਾ ਰਹੇ ਸੀਗੇ, ਤਾਂ ਉਸ ਦੇ ਵਿੱਚ ਸਭ ਤੋਂ ਵੱਡੀ ਕਾਰਵਾਈ ਕਹਿ ਸਕਦੇ ਆ ਇਸ ਘਰ ਦੀ ਆ, ਕਿਉਂਕਿ ਕਰੋੜਾਂ ਦਾ ਜੋ ਮੁੱਲ ਕਹਿ ਸਕਦੇ ਆ ਇਸ ਕੋਠੀ ਦਾ ਹੈਗਾ। ਤਾਂ ਇਹ ਕੋਠੀ ਨੂੰ ਹੁਣ ਇਹ ਦੇਖ ਸਕਦੇ ਹੋ ਢਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਜਿੱਥੇ ਕਿ ਇੱਕ ਜੇਸੀਬੀ ਇੱਕ ਤਰਫਾ ਲੱਗੀ ਆ, ਦੂਜੀ ਜੇਸੀਬੀ ਦੂਜੇ ਤਰਫਾ ਲੱਗੀ ਆ। ਤਾਂ ਪੂਰੇ ਘਰ ਨੂੰ ਅੱਜ ਲੈਂਟਰ ਖੇਰੂ ਖੇਰੂ ਕਰ ਦਿੱਤਾ ਜਾਏਗਾ। ਬਿਲਕੁਲ ਸਾਫ਼ ਮੈਦਾਨ ਜਿਹੜਾ ਇਸ ਘਰ ਦਾ ਇੱਥੇ ਕਰ ਦਿੱਤਾ ਜਾਏਗਾ। ਤਾਂ ਇਹ ਜੋ ਨਸ਼ਾ ਤਸਕਰ ਹੈਗੇ ਨੇ, ਜੋ ਕਿ ਨਸ਼ਾ ਜਿਹੜਾ ਵੇਚਦੇ ਨੇ, ਨਸ਼ਾ ਲਿਆਂਦੇ ਨੇ, ਤਾਂ ਉਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਤਾਂ ਉਹਨਾਂ ਦੇ ਘਰਾਂ ਦੇ ਉੱਤੇ ਹੁਣ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਆ। ਹਾਲਾਂਕਿ ਵੱਡੇ ਅਧਿਕਾਰੀ ਕੁਝ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪ੍ਰੋਪਰ ਜਿਹੜੀਆਂ ਤਸਵੀਰਾਂ ਨੇ ਪੂਰਨ ਤੌਰ ਤੇ ਸਾਂਝੀਆਂ ਕੀਤੀਆਂ ਜਾਣ। ਲਾਈਵ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਸ ਘਰ ਨੂੰ ਢਾਉਣ ਦਾ ਜਿਹੜਾ ਪ੍ਰਕਿਰਿਆ ਜਿਹੜੀ ਇੱਥੇ ਸ਼ੁਰੂ ਕਰ ਦਿੱਤੀ ਗਈ ਆ। ਤਾਂ ਪੁਲਿਸ ਵੱਡੇ ਪੱਧਰ ਤੇ ਇੱਥੇ ਪਹੁੰਚੀ ਹੋਈ ਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਪੁਲਿਸ ਦੀਆਂ ਵੀ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਤੇ ਵੱਡੇ ਪੱਧਰ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਜਦੋਂ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਆ ਤਾਂ ਉਦੋਂ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਇਹੋ ਜਿਹੇ ਤਸਕਰ ਜਿਹੜੇ ਹੋਣਗੇ, ਉਹਨਾਂ ਤੇ ਵੱਡੀ ਕਾਰਵਾਈਆਂ ਕੀਤੀਆਂ ਜਾਣਗੀਆਂ, ਲੇਕਿਨ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅੱਜ ਵੱਡੀ ਕਾਰਵਾਈ ਇਸ ਗੈਂਗਸਟਰ, ਕਿਉਂਕਿ ਗੈਂਗਸਟਰ ਦਾ ਨਾਮ ਤਾਂ ਕਹਿ ਰਹੇ ਹਾਂ, ਦੇਸ਼ ਦਰੋਹ ਦੇ ਪਰਚੇ ਨੇ ਕਈ ਥਾਂ ਦੇ ਉੱਤੇ, ਜੋ ਵੱਡੇ, ਜੋ ਕਹਿ ਸਕਦੇ ਪਰਚਿਆਂ ਦੇ ਵਿੱਚ ਇਸ ਵਿਅਕਤੀ ਦੇ ਜਿਹੜੇ ਦੋਸ਼ੀ ਦੇ ਨਾਮ ਜਿਹੜੇ ਆ ਪਾਏ ਗਏ ਨੇ। ਤਾਂ ਇਹ ਜੋ ਉਹਨਾਂ ਦੇ ਘਰ ਨੂੰ ਹੁਣ ਢਾਉਣ ਦਾ ਜਿਹੜਾ ਕੰਮ ਇੱਥੇ ਲਗਾਤਾਰ ਜਾਰੀ ਹੈ। ਹਾਲਾਂਕਿ ਕਈ ਵਾਰ ਕਮੈਂਟ ਸੈਕਸ਼ਨ 'ਚ ਲੋਕ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਪੂਰਨ ਤੌਰ ਦੇ ਉੱਤੇ ਘਰ ਨਹੀਂ ਢਾਉਂਦੀ, ਸਿਰਫ ਖਾਨਾ ਪੂਰਤੀ ਕਰਦੀ ਆ। ਤਾਂ ਇਹ ਘਰ ਜਿਹੜਾ ਅੱਜ ਤੁਸੀਂ ਵੇਖ ਰਹੇ ਹੋ, ਇਹ ਪੂਰਨ ਕਹਿ ਸਕਦੇ ਆ ਪ੍ਰੋਪਰ ਜਿਹੜਾ ਸਾਰੇ ਦਾ ਸਾਰਾ ਜੋ ਅੱਜ ਡਿਮੋਲਿਸ਼ ਕੀਤਾ ਜਾ ਰਿਹਾ। ਤਾਂ ਜੋ ਵਿਅਕਤੀ ਨੇ, ਜੋ ਕਹਿ ਸਕਦੇ ਆ ਕਿ ਇਲਾਕਾ ਨਿਵਾਸੀ ਨੇ, ਉਹ ਵੀ ਇੱਥੇ ਖੜ ਕੇ ਜ਼ਰੂਰ ਦੇਖ ਰਹੇ ਨੇ, ਕਿਉਂਕਿ ਬਹੁਤ ਵੱਡੀ ਕਾਰਵਾਈ ਆ, ਬਹੁਤ ਵੱਡੀ ਕਾਰਵਾਈ ਜਿਹੜੀ ਆ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ। ਲਾਈਵ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਇਹ ਘਰ ਨੂੰ ਅੱਜ ਖੇਰੂ ਖੇਰੂ ਕੀਤਾ ਜਾਣਾ ਹੈ। ਤਾਂ ਉੱਥੇ ਹੀ ਜੋ ਆਲਾ ਅਧਿਕਾਰੀ ਨੇ, ਉਹ ਵੀ ਇੱਥੇ ਪਹੁੰਚਣ ਵਾਲੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਲੇਕਿਨ ਇਹ ਹਾਲਾਤ ਤੁਸੀਂ ਵੇਖ ਸਕਦੇ ਹੋ, ਪੂਰੀ ਕੋਠੀ ਜਿਹੜੀ ਆ ਢਾਹ ਦਿੱਤੀ ਗਈ ਆ। ਆਲਾ ਅਧਿਕਾਰੀ ਜਿਹੜੇ ਨੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਇਹ ਲਾਈਵ ਤਸਵੀਰਾਂ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਾਈਵ ਤਸਵੀਰਾਂ ਜਿਹੜੀਆਂ ਆਣੀਆਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਇਸ ਘਰ ਨੂੰ ਜਿਹੜਾ ਪੂਰਾ ਢਾਇਆ ਜਾ ਰਿਹਾ। ਤਾਂ ਜਿੱਥੇ ਕਿ ਨਸ਼ੇ ਦੇ ਪਰਚੇ ਇਸ ਵਿਅਕਤੀ ਦੇ ਉੱਤੇ ਹੈਗੇ ਨੇ, ਉੱਥੇ ਹੀ ਜੋ ਦੇਸ਼ ਦਰੋਹ ਦੇ ਪਰਚੇ ਵੀ ਜਿਹੜਾ ਇਸ ਵਿਅਕਤੀ ਦੇ ਉੱਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗੇ ਨੇ। ਤਾਂ ਇਹ ਜੋ ਐਸਐਸਪੀ ਸਾਹਿਬ ਹੈਗੇ ਨੇ, ਇੱਥੇ ਪਹੁੰਚ ਚੁੱਕੇ ਨੇ। ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤੇ ਐਸਐਸਪੀ ਸਾਹਿਬ ਨਾਲ ਵੀ ਆਪਾਂ ਹੁਣੇ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
ਜੋ ਇਸ ਘਰ ਨੂੰ ਢਾਉਣ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਗਈ ਆ। ਤਾਂ ਪੰਜਾਬ ਦਾ ਪਹਿਲਾ ਤੇ ਵੱਡਾ ਜੋ ਕਹਿ ਸਕਦੇ ਆ, ਇਹ ਪ੍ਰਾਪਰਟੀ ਦਾ ਜੇ ਰੇਟ ਕਹਿ ਲਈਏ ਕਿ ਕਰੋੜ ਤੋਂ 1.5 ਕਰੋੜ ਦੀ ਪ੍ਰਾਪਰਟੀ ਆਖੀ ਜਾ ਰਹੀ ਆ, ਜਿਸ ਨੂੰ ਅੱਜ ਢਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ। ਤਾਂ ਦੋ ਜੇਸੀਬੀ ਮਸ਼ੀਨਾਂ ਰਾਹੀਂ ਇਸ ਘਰ ਨੂੰ ਢਾਉਣ ਦੀ ਜੋ ਪ੍ਰਕਿਰਿਆ ਉਹ ਸ਼ੁਰੂ ਕੀਤੀ ਗਈ ਆ। ਤਾਂ ਆਲਾ ਅਧਿਕਾਰੀ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਅੱਜ ਤੁਸੀਂ ਪਹੁੰਚੇ ਹੋ, ਵੱਡੀ ਕਾਰਵਾਈ ਪੰਜਾਬ ਕਹਿ ਸਕਦੇ ਆ, ਕਰੋੜਾਂ ਦੀ ਕੋਠੀ ਜਿਹੜੀ ਅੱਜ ਢਾਈ ਜਾ ਰਹੀ ਹੈ, ਕਿਉਂਕਿ ਪੰਜਾਬ 'ਚ ਹਾਲੇ ਤੱਕ ਇਹੋ ਜਿਹੀ ਕੋਈ ਕਾਰਵਾਈ ਨਹੀਂ ਵੇਖਣ ਨੂੰ ਮਿਲੀ।
ਕਰੀਏ। ਇੱਥੇ ਕਰ ਲੈਂਦੇ ਆਪਾਂ, ਇੱਥੇ ਆ ਜਾਓ।
ਤਾਂ ਇਹ ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜੇ ਆਲਾ ਅਧਿਕਾਰੀ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਐਸਐਸਪੀ ਸਾਹਿਬਾਨ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੀ ਇਸ ਕਾਰਵਾਈ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਸਰ, ਅੱਜ ਇੱਕ ਵੱਡੀ ਕਾਰਵਾਈ ਜਿਹੜੀ ਇੱਥੇ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜੀ।
ਸਾਰਿਆਂ ਨੂੰ ਬੁਲਾ ਲਈਏ ਆਪਾਂ, ਸਾਰੇ ਇਕੱਠੇ ਕਰ ਲਈਏ।
ਬਿਲਕੁਲ, ਇਹ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਤਾਂ ਇਹ ਤੁਸੀਂ ਵੇਖ ਸਕਦੇ ਹੋ ਵੱਡੀ ਕਾਰਵਾਈ ਹੈ, ਜੋ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰੀ ਫਿਰ ਤੁਹਾਡੇ ਨਾਲ ਉਸ ਗੈਂਗਸਟਰ ਦਾ ਨਾਮ ਜ਼ਰੂਰ ਸਾਂਝਾ ਕਰ ਦਿੰਦੇ ਆ ਜਿਸ ਦਾ ਇਹ ਘਰ ਹੈਗਾ, ਗੁਰਪ੍ਰੀਤ ਸਿੰਘ ਬਿੱਲਾ, ਨਾਮੀ ਗੈਂਗਸਟਰ ਹੈ ਜੀ ਗੁਰਪ੍ਰੀਤ ਸਿੰਘ ਬਿੱਲਾ। ਤਾਂ ਉਸ ਦਾ ਘਰ ਜਿਹੜਾ ਇੱਥੇ ਕਾਰਵਾਈ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿੱਥੇ ਕਿ ਗੈਂਗਸਟਰ ਦਾ ਨਾਮ ਨਾਲ ਜੁੜਿਆ, ਉੱਥੇ ਨਾਲ ਜੋ ਸਮਗਲਰ ਦਾ ਨਾਮ ਜਿਹੜਾ ਇਸ ਦੇ ਨਾਲ ਜੁੜਦਾ ਆ। ਤਾਂ ਦੱਸ ਦਈਏ ਕਿ ਜਿੱਥੇ ਦੇਸ਼ ਧਰੋਹ ਦੇ ਪਰਚੇ ਇਸ ਦੇ ਉੱਪਰ ਹੈਗੇ ਨੇ, ਪਾਕਿਸਤਾਨ ਨਾਲ ਲਿੰਕ ਆਖੇ ਜਾ ਰਹੇ ਨੇ, ਨਾਲ ਦੀ ਨਾਲ ਇਸ ਉੱਪਰ ਜੋ ਕਾਫੀ ਜ਼ਿਆਦਾ ਜੋ ਦੇਸ਼ ਧਰੋਹ ਦੇ ਪਰਚੇ ਹੋਣ ਦੇ ਬਾਵਜੂਦ, ਕਿਉਂਕਿ ਆਖਿਆ ਜਾ ਰਿਹਾ ਇਸਨੇ ਕਿਸੇ ਟਾਈਮ ਦੇ ਉੱਤੇ ਪਾਕਿਸਤਾਨ ਨੂੰ ਜੋ ਇੰਡੀਆ ਦੀ, ਭਾਰਤ ਦੀ, ਖਾਸ ਤੌਰ ਉੱਤੇ ਪੰਜਾਬ ਦੀ ਇਨਫੋਰਮੇਸ਼ਨ ਸਾਂਝੀ ਕੀਤੀ, ਜਿਸ ਤੋਂ ਬਾਅਦ ਕਿ ਇਹਨੂੰ ਫੜ ਲਿੱਤਾ ਜਾਂਦਾ ਹੈ। ਤਾਂ ਜਿਹੜੇ ਲੋਕ ਇੱਥੇ ਇਲਾਕਾ ਨਿਵਾਸੀ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਦਾ ਵੀ ਕੀ ਕਹਿਣਾ ਹੈ। ਲੇਕਿਨ ਇਹ ਦੇਖ ਸਕਦੇ ਹੋ ਕਿ ਪੂਰੀ ਪ੍ਰਕਿਰਿਆ ਇਸ ਘਰ ਨੂੰ ਡਿਮੋਲਿਸ਼ ਕਰਨ ਦੀ ਇੱਥੇ ਸ਼ੁਰੂ ਕਰ ਦਿੱਤੀ ਗਈ ਆ। ਤਾਂ ਇਹ ਇੱਕ ਵੱਡੀ ਕਾਰਵਾਈ ਪੰਜਾਬ ਦੀ ਵੱਡੀ ਕਾਰਵਾਈ ਜੋ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਕਿਉਂਕਿ ਸਰਕਾਰ ਵੱਲੋਂ ਵੀ ਪਹਿਲਾਂ ਆਖਿਆ ਗਿਆ ਸੀਗਾ ਕਿ ਜਿਹੜੇ ਵੀ ਨਸ਼ਾ ਤਸਕਰ ਹੈਗੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਨਸ਼ਾ ਵੇਚ ਕੇ ਛੋਟੇ-ਛੋਟੇ ਬੱਚਿਆਂ ਨੂੰ ਨਸ਼ੇ ਤੇ ਲਗਾਉਂਦੇ ਨੇ, ਤਾਂ ਉਹਨਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਜ਼ਰੂਰ ਕਰਾਂਗੇ। ਤਾਂ ਇਹ ਉਸ ਦਾ ਇੱਕ ਦਿੱਖ ਜਿਹੜੀ ਹੈਗੀ ਆ, ਵੱਡੀ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਡੀਜੀਪੀ ਪੰਜਾਬ ਜੋ ਨੇ, ਉਹਨਾਂ ਨੂੰ ਖਾਸ ਤੌਰ ਤੇ ਆਦੇਸ਼ ਹੈਗੇ ਨੇ ਸਰਕਾਰ ਦੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋ ਕਹਿ ਸਕਦੇ ਆ ਕਿ ਅਣਗਹਿਲੀ ਜਿਹੜੀ ਆ ਉਹ ਨਹੀਂ ਵਰਤੀ ਜਾਊਗੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਇਲਾਕਾ ਨਿਵਾਸੀ ਨੇ, ਪੂਰੇ ਇਲਾਕੇ ਦੀਆਂ ਤਸਵੀਰਾਂ ਉਹ ਵੀ ਸਾਂਝੀਆਂ ਕੀਤੀਆਂ ਜਾਣ, ਜਿੱਥੇ ਕਿ ਇੱਕ ਤਰਫਾ ਇੱਕ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਪੀਲਾ ਪੰਜਾ ਚੱਲ ਰਿਹਾ, ਉੱਥੇ ਇਹ ਇਲਾਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੋਂ ਦੇ ਰਹਿਣ ਵਾਲੇ ਨੇ, ਤੇ ਉਹ ਦੇਖ ਸਕਦੇ ਹੋ ਗੇਟ ਜਿਹੜਾ ਇਸ ਘਰ ਦਾ ਜਿਹੜਾ ਗੇਟ ਹੈ, ਉਸ ਨੂੰ ਵੀ ਬਿਲਕੁਲ ਤੋੜ ਦਿੱਤਾ ਗਿਆ ਹੈ। ਤਾਂ ਜੋ ਇਲਾਕਾ ਨਿਵਾਸੀ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਇਹ ਹਾਲਾਤ ਤੁਸੀਂ ਵੇਖ ਸਕਦੇ ਇਸ ਇਲਾਕੇ ਦੇ ਹੈਗੇ ਆ। ਤਾਂ ਤੁਸੀਂ ਵੀਰ ਜੀ ਇਸੇ ਇਲਾਕੇ ਦੇ ਹੋ ਜੀ ਰਹਿਣ ਵਾਲੇ? ਇਹ ਦੇਖ ਸਕਦੇ ਹੋ ਕਿ ਇਹ ਤਸਵੀਰਾਂ, ਇਹ ਘਰ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਸੇ ਘਰ ਦੇ ਰਹਿਣ ਵਾਲੇ ਹੋ ਜੀ?
ਨਹੀਂ, ਮੈਂ ਇੱਧਰੋਂ ਆ, ਗਲੀ 'ਚ ਮੇਰਾ ਘਰ ਆ।
ਇਹ ਤੁਹਾਡਾ ਘਰ ਆ?
ਮੇਰਾ ਗਲੀ 'ਚ ਘਰ ਆ।
ਕਿਹਨਾਂ ਦਾ ਘਰ ਆ ਜੀ ਇਹ ਵਾਲਾ?
ਇਹ ਗੁਰਪ੍ਰੀਤ ਬਿੱਲੇ ਦਾ ਵੇ, ਉਹਨਾਂ ਦੇ ਕੰਮ ਬੈਠੀ।
ਤਾਂ ਇਹ ਦੇਖ ਸਕਦੇ ਹੋ, ਇਹ ਜੋ ਪਰਿਵਾਰ ਹੈਗਾ ਜਿਨ੍ਹਾਂ ਦਾ ਘਰ ਆ, ਤਾਂ ਇਹ ਘਰ ਤੁਹਾਡਾ ਹੈ ਜੀ? ਇਹ ਇਹਨਾਂ ਦਾ ਘਰ ਹੈ ਜੀ?
ਹਾਂਜੀ, ਇਹਦਾ ਵਿਆਹ ਧਰਿਆ ਬੇਟੀ ਦਾ ਜੀ। ਇਹਨਾਂ ਦਾ ਘਰ ਆ। ਇਹਦੇ ਸਹੁਰਿਆਂ ਨੂੰ ਵੀ ਨਹੀਂ ਪਤਾ ਵੀ ਆਹ ਕੁਛ ਹੁਣ ਹੋ ਗਿਆ। ਗਾੜੀ ਵੇਖੋ ਉਹਨਾਂ ਦੇ ਕੀ ਬਣਨ ਡਈ।
ਪਰ ਕਹਿੰਦੇ ਨੇ ਕਿ ਗੁਰਪ੍ਰੀਤ ਸਿੰਘ ਬਿੱਲੇ ਦੇ ਉੱਤੇ ਜਿਹੜਾ ਕਾਫੀ ਨਾਮੀ ਪਰਚੇ ਜਿਹੜੇ ਉਸ ਦੇ ਉੱਤੇ ਹੈਗੇ, ਦੇਸ਼ ਦਰੋਹ ਦਾ ਪਰਚਾ ਹੈਗਾ, ਤਾਂ ਉਸ ਤੋਂ ਬਾਅਦ ਜਿਹੜੀ ਹੈ ਇਸ ਘਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਪਤਾ ਨਹੀਂ ਸਰ, ਹੁਣ ਇਹ ਤੇ ਅਸੀਂ ਤੇ ਇਹੀ ਆਨੇ, ਅਸੀਂ ਤੇ ਆਨੇ ਮੰਗਦੇ ਆ ਵੀ ਚਲੋ ਗੁੜੀਆ ਦਾ ਵਿਆਹ ਹੋ ਲੈਣ ਦਿੰਦੇ, ਫਿਰ ਇਹ ਜੋ ਕਰਨਾ ਸੀ ਤੇ ਬਾਅਦ ਚ ਕਰ ਲੈਂਦੇ। ਵਿਆਹ ਹੁਣ ਕਰਨ ਚ ਉਹਨੇ ਛੁੱਟੀ ਲਈ ਸੀ ਮੁੰਡੇ ਨੇ। ਤੇ ਵਿਆਹ 'ਚ ਵੀ ਇਸੇ ਮਹੀਨੇ ਦਾ ਵਿਆਹ, ਥੋੜੇ ਦਿਨ ਵਿਆਹ 'ਚ ਰਹਿ ਗਏ ਆ।
ਥੋੜੀ ਇਹਨਾਂ ਨੂੰ ਗੁੜੀਆਂ ਨੂੰ ਪੁੱਛ ਲਓ।
ਹਾਂ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਇਸ ਘਰ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਤੇ ਆਖਿਆ ਜਾ ਰਿਹਾ ਕਿ ਇਸ ਘਰ ਦੇ ਵਿੱਚ ਕੁੜੀ ਦਾ ਵਿਆਹ ਸੀਗਾ, ਲੇਕਿਨ ਉੱਥੇ ਹੀ ਅਸੀਂ ਦੂਜੇ ਤਰਫਾ ਵੇਖਿਆ ਕਿ ਪੰਜਾਬ ਸਰਕਾਰ ਦੀ ਕਾਰਵਾਈ ਦੀ ਗੱਲ ਕਰੀਏ, ਸਭ ਤੋਂ ਵੱਡੀ ਕਾਰਵਾਈ ਜੋ ਹੈ ਮਾਝੇ ਦੇ ਵਿੱਚ ਹੋਣ ਜਾ ਰਹੀ ਹੈ। ਦੱਸ ਦਈਏ ਕਿ ਜੋ ਨਾਮੀ ਗੈਂਗਸਟਰ, ਉਸ ਦੀ ਜਿਹੜੀ ਕੋਠੀ ਢਾਉਣ ਦਾ ਕੰਮ ਜਿਹੜਾ ਪੰਜਾਬ ਪੁਲਿਸ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਭ ਤੋਂ ਪਹਿਲਾਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਇਹ ਜੋ ਕਰੋੜਾਂ ਦੀ ਕੋਠੀ ਹੈਗੀ ਆ, ਇਸ ਨੂੰ ਢਾਇਆ ਜਾ ਰਿਹਾ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੋ ਜੇਸੀਬੀ ਮਸ਼ੀਨਾਂ ਲਗਾ ਕੇ ਇਸ ਕਰੋੜਾਂ ਦੀ ਕੋਠੀ ਨੂੰ ਢਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਇਸ ਵਿਅਕਤੀ ਦੇ ਉੱਤੇ, ਇਸ ਗੈਂਗਸਟਰ ਦੀ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰ ਦਿੰਦੇ ਆ। ਗੁਰਪ੍ਰੀਤ ਸਿੰਘ ਬਿੱਲਾ ਨਾਮੀ ਗੈਂਗਸਟਰ ਆ, ਜੋ ਕਿ ਇਸ ਵੇਲੇ ਜੰਮੂ ਜੇਲ੍ਹ ਦੇ ਵਿੱਚ ਹੈਗਾ। ਦੱਸ ਦਈਏ ਕਿ ਕਰੋੜਾਂ ਦੀ ਕੋਠੀ ਇਸ ਗੈਂਗਸਟਰ ਦੀ ਜਿਹੜੀ ਆ, ਅੱਜ ਪੰਜਾਬ ਪੁਲਿਸ ਵੱਲੋਂ ਨਸ਼ੇ ਦਾ, ਕਿਉਂਕਿ ਜਿੱਥੇ ਕਿ ਇਹ ਪਰਚੇ ਇਸ ਉੱਪਰ ਹੈਗੇ ਨੇ, ਉੱਥੇ ਨਸ਼ੇ ਦੇ ਪਰਚੇ, ਵੱਡੇ ਪਰਚੇ ਜਿਹੜੇ ਨਸ਼ੇ ਦੇ ਇਸ ਦੇ ਉੱਪਰ ਹੈਗੇ ਨੇ, ਤਾਂ ਪਾਕਿਸਤਾਨ ਦੇ ਨਾਲ ਖਾਸ ਸੰਬੰਧ ਜਿਹੜੇ ਆ ਇਸ ਦੇ ਜਿਹੜੇ ਦੱਸੇ ਗਏ ਨੇ, ਤਾਂ ਇਸ ਦੇ ਉੱਪਰ ਵੱਡੇ ਪਰਚੇ ਹੋਣ ਦੇ ਬਾਵਜੂਦ ਕਹਿ ਲਈਏ ਕਿ ਅੱਜ ਵੱਡੀ ਕਾਰਵਾਈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਦੇਖ ਸਕਦੇ ਹੋ ਕਿ ਪੂਰੀ ਕੋਠੀ ਖਾਲੀ ਕਰਾ ਕੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਉਧਰ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਦੋ ਜੇਸੀਬੀਆਂ ਲਗਾਉਣੀਆਂ ਪਈਆਂ, ਤਾਂ ਦੋ ਜੇਸੀਬੀਆਂ ਲਗਾ ਕੇ ਇਸ ਕੋਠੀ ਨੂੰ ਜਿਹੜਾ ਅੱਜ ਢਹਿ ਢਾਈ ਕੀਤਾ ਜਾ ਰਿਹਾ ਹੈ। ਤਾਂ ਵੱਡੀ ਕਾਰਵਾਈ ਪੁਲਿਸ ਸਰਕਾਰ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ। ਲੰਬੇ ਸਮੇਂ ਤੋਂ ਜੋ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਜਾ ਰਹੇ ਸੀਗੇ, ਤਾਂ ਉਸ ਦੇ ਵਿੱਚ ਸਭ ਤੋਂ ਵੱਡੀ ਕਾਰਵਾਈ ਕਹਿ ਸਕਦੇ ਆ ਇਸ ਘਰ ਦੀ ਆ, ਕਿਉਂਕਿ ਕਰੋੜਾਂ ਦਾ ਜੋ ਮੁੱਲ ਕਹਿ ਸਕਦੇ ਆ ਇਸ ਕੋਠੀ ਦਾ ਹੈਗਾ। ਤਾਂ ਇਹ ਕੋਠੀ ਨੂੰ ਹੁਣ ਇਹ ਦੇਖ ਸਕਦੇ ਹੋ ਢਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਜਿੱਥੇ ਕਿ ਇੱਕ ਜੇਸੀਬੀ ਇੱਕ ਤਰਫਾ ਲੱਗੀ ਹੈ, ਦੂਜੀ ਜੇਸੀਬੀ ਦੂਜੇ ਤਰਫਾ ਲੱਗੀ ਹੈ। ਤਾਂ ਪੂਰੇ ਘਰ ਨੂੰ ਅੱਜ ਲੈਂਟਰ ਖੇਰੂ ਖੇਰੂ ਕਰ ਦਿੱਤਾ ਜਾਏਗਾ। ਬਿਲਕੁਲ ਸਾਫ਼ ਮੈਦਾਨ ਜਿਹੜਾ ਇਸ ਘਰ ਦਾ ਇੱਥੇ ਕਰ ਦਿੱਤਾ ਜਾਏਗਾ। ਤਾਂ ਇਹ ਜੋ ਨਸ਼ਾ ਤਸਕਰ ਹੈਗੇ ਨੇ, ਜੋ ਕਿ ਨਸ਼ਾ ਜਿਹੜਾ ਵੇਚਦੇ ਨੇ, ਨਸ਼ਾ ਲਿਆਂਦੇ ਨੇ, ਤਾਂ ਉਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਤਾਂ ਉਹਨਾਂ ਦੇ ਘਰਾਂ ਦੇ ਉੱਤੇ ਹੁਣ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਆ। ਹਾਲਾਂਕਿ ਵੱਡੇ ਅਧਿਕਾਰੀ ਕੁਝ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੇ ਨੇ।
ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪ੍ਰੋਪਰ ਜਿਹੜੀਆਂ ਤਸਵੀਰਾਂ ਨੇ ਪੂਰਨ ਤੌਰ ਤੇ ਸਾਂਝੀਆਂ ਕੀਤੀਆਂ ਜਾਣ। ਲਾਈਵ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਸ ਘਰ ਨੂੰ ਢਾਉਣ ਦਾ ਜਿਹੜਾ ਪ੍ਰਕਿਰਿਆ ਜਿਹੜੀ ਇੱਥੇ ਸ਼ੁਰੂ ਕਰ ਦਿੱਤੀ ਗਈ ਆ। ਤਾਂ ਪੁਲਿਸ ਵੱਡੇ ਪੱਧਰ ਤੇ ਇੱਥੇ ਪਹੁੰਚੀ ਹੋਈ ਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਪੁਲਿਸ ਦੀਆਂ ਵੀ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਤੇ ਵੱਡੇ ਪੱਧਰ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਜਦੋਂ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਆ ਤਾਂ ਉਦੋਂ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਇਹੋ ਜਿਹੇ ਤਸਕਰ ਜਿਹੜੇ ਹੋਣਗੇ ਉਹਨਾਂ ਤੇ ਵੱਡੀ ਕਾਰਵਾਈਆਂ ਕੀਤੀਆਂ ਜਾਣਗੀਆਂ, ਲੇਕਿਨ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅੱਜ ਵੱਡੀ ਕਾਰਵਾਈ ਇਸ ਗੈਂਗਸਟਰ, ਕਿਉਂਕਿ ਗੈਂਗਸਟਰ ਦਾ ਨਾਮ ਤਾਂ ਕਹਿ ਰਹੇ ਹਾਂ, ਦੇਸ਼ ਦਰੋਹ ਦੇ ਪਰਚੇ ਨੇ ਕਈ ਥਾਂ ਦੇ ਉੱਤੇ, ਜੋ ਵੱਡੇ ਜੋ ਕਹਿ ਸਕਦੇ ਪਰਚਿਆਂ ਦੇ ਵਿੱਚ ਇਸ ਵਿਅਕਤੀ ਦੇ ਜਿਹੜੇ ਦੋਸ਼ੀ ਦੇ ਨਾਮ ਜਿਹੜੇ ਆ ਪਾਏ ਗਏ ਨੇ। ਤਾਂ ਇਹ ਜੋ ਉਹਨਾਂ ਦੇ ਘਰ ਨੂੰ ਹੁਣ ਢਾਉਣ ਦਾ ਜਿਹੜਾ ਕੰਮ ਇੱਥੇ ਲਗਾਤਾਰ ਜਾਰੀ ਹੈ। ਹਾਲਾਂਕਿ ਕਈ ਵਾਰ ਕਮੈਂਟ ਸੈਕਸ਼ਨ 'ਚ ਲੋਕ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਪੂਰਨ ਤੌਰ ਦੇ ਉੱਤੇ ਘਰ ਨਹੀਂ ਢਾਉਂਦੀ, ਸਿਰਫ ਖਾਨਾ ਪੂਰਤੀ ਕਰਦੀ ਆ। ਤਾਂ ਇਹ ਘਰ ਜਿਹੜਾ ਅੱਜ ਤੁਸੀਂ ਵੇਖ ਰਹੇ ਹੋ, ਇਹ ਪੂਰਨ ਕਹਿ ਸਕਦੇ ਆ ਪ੍ਰੋਪਰ ਜਿਹੜਾ ਸਾਰੇ ਦਾ ਸਾਰਾ ਜੋ ਅੱਜ ਡਿਮੋਲਿਸ਼ ਕੀਤਾ ਜਾ ਰਿਹਾ। ਤਾਂ ਜੋ ਵਿਅਕਤੀ ਨੇ, ਜੋ ਕਹਿ ਸਕਦੇ ਆ ਕਿ ਇਲਾਕਾ ਨਿਵਾਸੀ ਨੇ, ਉਹ ਵੀ ਇੱਥੇ ਖੜ ਕੇ ਜ਼ਰੂਰ ਦੇਖ ਰਹੇ ਨੇ, ਕਿਉਂਕਿ ਬਹੁਤ ਵੱਡੀ ਕਾਰਵਾਈ ਆ, ਬਹੁਤ ਵੱਡੀ ਕਾਰਵਾਈ ਜਿਹੜੀ ਆ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ। ਲਾਈਵ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਇਹ ਘਰ ਨੂੰ ਅੱਜ ਖੇਰੂ ਖੇਰੂ ਕੀਤਾ ਜਾਣਾ ਹੈ। ਤਾਂ ਉੱਥੇ ਹੀ ਜੋ ਆਲਾ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚਣ ਵਾਲੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਲੇਕਿਨ ਇਹ ਹਾਲਾਤ ਤੁਸੀਂ ਵੇਖ ਸਕਦੇ ਹੋ, ਪੂਰੀ ਕੋਠੀ ਜਿਹੜੀ ਆ ਢਾਹ ਦਿੱਤੀ ਗਈ ਆ। ਆਲਾ ਅਧਿਕਾਰੀ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਇਹ ਲਾਈਵ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਾਈਵ ਤਸਵੀਰਾਂ ਜਿਹੜੀਆਂ ਆਣੀਆਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਇਸ ਘਰ ਨੂੰ ਜਿਹੜਾ ਪੂਰਾ ਢਾਇਆ ਜਾ ਰਿਹਾ। ਤਾਂ ਜਿੱਥੇ ਕਿ ਨਸ਼ੇ ਦੇ ਪਰਚੇ ਇਸ ਵਿਅਕਤੀ ਦੇ ਉੱਤੇ ਹੈਗੇ ਨੇ, ਉੱਥੇ ਹੀ ਜੋ ਦੇਸ਼ ਦਰੋਹ ਦੇ ਪਰਚੇ ਵੀ ਜਿਹੜਾ ਇਸ ਵਿਅਕਤੀ ਦੇ ਉੱਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗੇ ਨੇ। ਤਾਂ ਇਹ ਜੋ ਐਸਐਸਪੀ ਸਾਹਿਬ ਹੈਗੇ ਨੇ, ਇੱਥੇ ਪਹੁੰਚ ਚੁੱਕੇ ਨੇ। ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਸਾਂਝਾ ਕਰ ਰਹੇ ਹਾਂ ਤੇ ਐਸਐਸਪੀ ਸਾਹਿਬ ਨਾਲ ਵੀ ਆਪਾਂ ਹੁਣੇ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜੋ ਇਸ ਘਰ ਨੂੰ ਢਾਉਣ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਗਈ ਆ। ਤਾਂ ਪੰਜਾਬ ਦਾ ਪਹਿਲਾ ਤੇ ਵੱਡਾ ਜੋ ਕਹਿ ਸਕਦੇ ਹਾਂ, ਇਹ ਪ੍ਰਾਪਰਟੀ ਦਾ ਜੇ ਰੇਟ ਕਹਿ ਲਈਏ ਕਿ ਕਰੋੜ ਤੋਂ 1.5 ਕਰੋੜ ਦੀ ਪ੍ਰਾਪਰਟੀ ਆਖੀ ਜਾ ਰਹੀ ਆ, ਜਿਸ ਨੂੰ ਅੱਜ ਢਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ। ਤਾਂ ਦੋ ਜੇਸੀਬੀ ਮਸ਼ੀਨਾਂ ਰਾਹੀਂ ਇਸ ਘਰ ਨੂੰ ਢਾਉਣ ਦੀ ਜੋ ਪ੍ਰਕਿਰਿਆ ਉਹ ਸ਼ੁਰੂ ਕੀਤੀ ਗਈ ਆ। ਤਾਂ ਆਲਾ ਅਧਿਕਾਰੀ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਅੱਜ ਤੁਸੀਂ ਪਹੁੰਚੇ ਹੋ, ਵੱਡੀ ਕਾਰਵਾਈ ਪੰਜਾਬ ਕਹਿ ਸਕਦੇ ਆ, ਕਰੋੜਾਂ ਦੀ ਕੋਠੀ ਜਿਹੜੀ ਅੱਜ ਢਾਈ ਜਾ ਰਹੀ ਹੈ, ਕਿਉਂਕਿ ਪੰਜਾਬ 'ਚ ਹਾਲੇ ਤੱਕ ਇਹੋ ਜਿਹੀ ਕੋਈ ਕਾਰਵਾਈ ਨਹੀਂ ਵੇਖਣ ਨੂੰ ਮਿਲੀ।
ਇੱਥੇ ਕਰ ਲੈਂਦੇ ਆਪਾਂ, ਇੱਥੇ ਆ ਜਾਓ।
ਤਾਂ ਇਹ ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜੇ ਆਲਾ ਅਧਿਕਾਰੀ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਐਸਐਸਪੀ ਸਾਹਿਬਾਨ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੀ ਇਸ ਕਾਰਵਾਈ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਸਰ, ਅੱਜ ਇੱਕ ਵੱਡੀ ਕਾਰਵਾਈ ਜਿਹੜੀ ਇੱਥੇ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜੀ।
ਸਾਰਿਆਂ ਨੂੰ ਬੁਲਾ ਲਈਏ ਆਪਾਂ, ਸਾਰੇ ਇਕੱਠੇ ਕਰ ਲਈਏ।
ਬਿਲਕੁਲ, ਇਹ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਤਾਂ ਇਹ ਤੁਸੀਂ ਵੇਖ ਸਕਦੇ ਹੋ ਵੱਡੀ ਕਾਰਵਾਈ ਹੈ, ਜੋ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰੀ ਫੇਰ ਤੁਹਾਡੇ ਨਾਲ ਉਸ ਗੈਂਗਸਟਰ ਦਾ ਨਾਮ ਜ਼ਰੂਰ ਸਾਂਝਾ ਕਰ ਦਿੰਦੇ ਆ ਜਿਸ ਦਾ ਇਹ ਘਰ ਹੈਗਾ, ਗੁਰਪ੍ਰੀਤ ਸਿੰਘ ਬਿੱਲਾ, ਨਾਮੀ ਗੈਂਗਸਟਰ ਹੈ ਜੀ ਗੁਰਪ੍ਰੀਤ ਸਿੰਘ ਬਿੱਲਾ। ਤਾਂ ਉਸ ਦਾ ਘਰ ਜਿਹੜਾ ਇੱਥੇ ਕਾਰਵਾਈ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿੱਥੇ ਕਿ ਗੈਂਗਸਟਰ ਦਾ ਨਾਮ ਨਾਲ ਜੁੜਿਆ, ਉੱਥੇ ਨਾਲ ਜੋ ਸਮਗਲਰ ਦਾ ਨਾਮ ਵੀ ਜਿਹੜਾ ਇਸ ਦੇ ਨਾਲ ਜੁੜਦਾ ਆ। ਤਾਂ ਦੱਸ ਦਈਏ ਕਿ ਜਿੱਥੇ ਦੇਸ਼ ਧਰੋਹ ਦੇ ਪਰਚੇ ਇਸ ਦੇ ਉੱਪਰ ਹੈਗੇ ਨੇ, ਪਾਕਿਸਤਾਨ ਨਾਲ ਲਿੰਕ ਆਖੇ ਜਾ ਰਹੇ ਨੇ, ਨਾਲ ਦੀ ਨਾਲ ਇਸ ਉੱਪਰ ਜੋ ਕਾਫੀ ਜ਼ਿਆਦਾ ਜੋ ਦੇਸ਼ ਧਰੋਹ ਦੇ ਪਰਚੇ ਹੋਣ ਦੇ ਬਾਵਜੂਦ, ਕਿਉਂਕਿ ਆਖਿਆ ਜਾ ਰਿਹਾ ਇਸਨੇ ਕਿਸੇ ਟਾਈਮ ਦੇ ਉੱਤੇ ਪਾਕਿਸਤਾਨ ਨੂੰ ਜੋ ਇੰਡੀਆ ਦੀ, ਭਾਰਤ ਦੀ, ਖਾਸ ਤੌਰ ਉੱਤੇ ਪੰਜਾਬ ਦੀ ਇਨਫੋਰਮੇਸ਼ਨ ਸਾਂਝੀ ਕੀਤੀ, ਜਿਸ ਤੋਂ ਬਾਅਦ ਕਿ ਇਹਨੂੰ ਫੜ ਲਿੱਤਾ ਜਾਂਦਾ ਹੈ। ਤਾਂ ਜਿਹੜੇ ਲੋਕ ਇੱਥੇ ਇਲਾਕਾ ਨਿਵਾਸੀ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਦਾ ਵੀ ਕੀ ਕਹਿਣਾ ਹੈ। ਲੇਕਿਨ ਇਹ ਦੇਖ ਸਕਦੇ ਹੋ ਕਿ ਪੂਰੀ ਪ੍ਰਕਿਰਿਆ ਇਸ ਘਰ ਨੂੰ ਡਿਮੋਲਿਸ਼ ਕਰਨ ਦੀ ਇੱਥੇ ਸ਼ੁਰੂ ਕਰ ਦਿੱਤੀ ਗਈ ਆ। ਤਾਂ ਇਹ ਇੱਕ ਵੱਡੀ ਕਾਰਵਾਈ ਪੰਜਾਬ ਦੀ ਵੱਡੀ ਕਾਰਵਾਈ ਜੋ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਕਿਉਂਕਿ ਸਰਕਾਰ ਵੱਲੋਂ ਵੀ ਪਹਿਲਾਂ ਆਖਿਆ ਗਿਆ ਸੀਗਾ ਕਿ ਜਿਹੜੇ ਵੀ ਨਸ਼ਾ ਤਸਕਰ ਹੈਗੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਨਸ਼ਾ ਵੇਚ ਕੇ ਛੋਟੇ-ਛੋਟੇ ਬੱਚਿਆਂ ਨੂੰ ਨਸ਼ੇ ਤੇ ਲਗਾਉਂਦੇ ਨੇ, ਤਾਂ ਉਹਨਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਜ਼ਰੂਰ ਕਰਾਂਗੇ। ਤਾਂ ਇਹ ਉਸ ਦਾ ਇੱਕ ਦਿੱਖ ਜਿਹੜੀ ਹੈਗੀ ਆ, ਵੱਡੀ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਡੀਜੀਪੀ ਪੰਜਾਬ ਜੋ ਨੇ, ਉਹਨਾਂ ਨੂੰ ਖਾਸ ਤੌਰ ਤੇ ਆਦੇਸ਼ ਹੈਗੇ ਨੇ ਸਰਕਾਰ ਦੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋ ਕਹਿ ਸਕਦੇ ਆ ਕਿ ਅਣਗਹਿਲੀ ਜਿਹੜੀ ਆ ਉਹ ਨਹੀਂ ਵਰਤੀ ਜਾਊਗੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਇਲਾਕਾ ਨਿਵਾਸੀ ਨੇ, ਪੂਰੇ ਇਲਾਕੇ ਦੀਆਂ ਤਸਵੀਰਾਂ ਉਹ ਵੀ ਸਾਂਝੀਆਂ ਕੀਤੀਆਂ ਜਾਣ, ਜਿੱਥੇ ਕਿ ਇੱਕ ਤਰਫਾ ਇੱਕ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਪੀਲਾ ਪੰਜਾ ਚੱਲ ਰਿਹਾ, ਉੱਥੇ ਇਹ ਇਲਾਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੋਂ ਦੇ ਰਹਿਣ ਵਾਲੇ ਨੇ, ਤੇ ਉਹ ਦੇਖ ਸਕਦੇ ਹੋ ਗੇਟ ਜਿਹੜਾ ਹੈ, ਇਸ ਘਰ ਦਾ ਜਿਹੜਾ ਗੇਟ ਹੈ ਉਸ ਨੂੰ ਵੀ ਬਿਲਕੁਲ ਤੋੜ ਦਿੱਤਾ ਗਿਆ ਹੈ। ਤਾਂ ਜੋ ਇਲਾਕਾ ਨਿਵਾਸੀ ਨੇ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਇਹ ਹਾਲਾਤ ਤੁਸੀਂ ਵੇਖ ਸਕਦੇ ਇਸ ਇਲਾਕੇ ਦੇ ਹੈਗੇ ਆ। ਤਾਂ ਤੁਸੀਂ ਵੀਰ ਜੀ ਇਸੇ ਇਲਾਕੇ ਦੇ ਹੋ ਜੀ ਰਹਿਣ ਵਾਲੇ? ਇਹ ਦੇਖ ਸਕਦੇ ਹੋ ਕਿ ਇਹ ਤਸਵੀਰਾਂ, ਇਹ ਘਰ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਸੇ ਘਰ ਦੇ ਰਹਿਣ ਵਾਲੇ ਹੋ ਜੀ?
ਨਹੀਂ, ਮੈਂ ਇੱਧਰੋਂ ਆ, ਗਲੀ 'ਚ ਮੇਰਾ ਘਰ ਆ।
ਇਹ ਤੁਹਾਡਾ ਘਰ ਆ?
ਮੇਰਾ ਗਲੀ 'ਚ ਘਰ ਆ।
ਕਿਹਨਾਂ ਦਾ ਘਰ ਆ ਜੀ ਇਹ ਵਾਲਾ?
ਇਹ ਗੁਰਪ੍ਰੀਤ ਬਿੱਲੇ ਦਾ ਵੇ, ਉਹਨਾਂ ਦੇ ਕੰਮ ਬੈਠੀ।
ਤਾਂ ਇਹ ਦੇਖ ਸਕਦੇ ਹੋ, ਇਹ ਜੋ ਪਰਿਵਾਰ ਹੈਗਾ ਜਿਨ੍ਹਾਂ ਦਾ ਘਰ ਆ, ਤਾਂ ਇਹ ਘਰ ਤੁਹਾਡਾ ਹੈ ਜੀ? ਇਹ ਇਹਨਾਂ ਦਾ ਘਰ ਹੈ ਜੀ?
ਹਾਂਜੀ, ਇਹਦਾ ਵਿਆਹ ਧਰਿਆ ਬੇਟੀ ਦਾ ਜੀ, ਇਹਨਾਂ ਦਾ ਘਰ ਆ। ਇਹਦੇ ਸਹੁਰਿਆਂ ਨੂੰ ਵੀ ਨਹੀਂ ਪਤਾ ਵੀ ਆਹ ਕੁਛ ਹੁਣ ਹੋ ਗਿਆ। ਅਗਾੜੀ ਵੇਖੋ ਉਹਨਾਂ ਦੀ ਕੀ ਬਣਨ ਡਈ।
ਪਰ ਕਹਿੰਦੇ ਨੇ ਕਿ ਗੁਰਪ੍ਰੀਤ ਸਿੰਘ ਬਿੱਲੇ ਦੇ ਉੱਤੇ ਜਿਹੜਾ ਕਾਫੀ ਨਾਮੀ ਪਰਚੇ ਜਿਹੜੇ ਉਸ ਦੇ ਉੱਤੇ ਹੈਗੇ, ਦੇਸ਼ ਦਰੋਹ ਦਾ ਪਰਚਾ ਹੈਗਾ, ਤਾਂ ਉਸ ਤੋਂ ਬਾਅਦ ਜਿਹੜੀ ਹੈ ਇਸ ਘਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਪਤਾ ਨਹੀਂ ਸਰ, ਹੁਣ ਇਹ ਤੇ ਅਸੀਂ ਤੇ ਇਹੀ ਆਨੇ, ਅਸੀਂ ਤੇ ਆਨੇ ਮੰਗਦੇ ਆ ਵੀ ਚਲੋ ਗੁੜੀਆ ਦਾ ਵਿਆਹ ਹੋ ਲੈਣ ਦਿੰਦੇ, ਫਿਰ ਇਹ ਜੋ ਕਰਨਾ ਸੀ ਤੇ ਬਾਅਦ ਚ ਕਰ ਲੈਂਦੇ। ਵਿਆਹ ਹੁਣ ਕਰਨ ਚ ਇਹਨੇ ਛੁੱਟੀ ਲਈ ਸੀ ਮੁੰਡੇ ਨੇ, ਤੇ ਵਿਆਹ 'ਚ ਵੀ ਇਸੇ ਮਹੀਨੇ ਦਾ ਵਿਆਹ, ਥੋੜੇ ਦਿਨ ਵਿਆਹ 'ਚ ਰਹਿ ਗਏ ਆ। ਥੋੜੀ ਇਹਨਾਂ ਨੂੰ ਗੁੜੀਆ ਨੂੰ ਪੁੱਛ ਲਓ।
ਹਾਂ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਇਸ ਘਰ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਤੇ ਆਖਿਆ ਜਾ ਰਿਹਾ ਕਿ ਇਸ ਘਰ ਦੇ ਵਿੱਚ ਕੁੜੀ ਦਾ ਵਿਆਹ ਸੀਗਾ, ਲੇਕਿਨ ਉੱਥੇ ਹੀ ਅਸੀਂ ਦੂਜੇ ਤਰਫਾ ਵੇਖਿਆ ਕਿ ਪੰਜਾਬ ਸਰਕਾਰ ਦੀ ਕਾਰਵਾਈ ਦੀ ਗੱਲ ਕਰੀਏ।